ਅੱਜ ਸਾਡਾ ਜਿਹੜਾ ਸੀਗਾ ਇਹ ਸੈਂਟਰ ਜੇਲ ਦੇ ਵਿੱਚ ਵਿਜ਼ਿਟ ਸੀਗਾ ਸਰਪ੍ਰਾਈਜ਼ ਚੈਕਿੰਗ ਸੀਗਾ ਸਾਡੀ ਕਾਫੀ ਫੋਰਸ ਜਿਦੇ ਵਿੱਚ ਇੱਕ ਡੀਸੀਪੀ ਦੋ ਤਿੰਨ ਡੀਸੀਪੀ ਤੇ ਡੀਐਸਪੀ ਤੇ ਕਰੀਬ-ਕਰੀਬ 100 ਆਪਣੇ ਮੁਲਾਜ਼ਮ ਤੇ ਇਸੇ ਦੇ ਨਾਲ ਹੀ ਜੇਲ ਦੇ ਜੇ ਸੁਪਰਡਿੰਟੈਂਡੈਂਟ ਉਹਨਾਂ ਦੇ ਨਾਲ ਹੋਰ ਤਿੰਨ ਉਹਨਾਂ ਦੇ ਜੀਓ ਸਾਹਿਬਾਨ ਤੇ ਕਰੀਬ-ਕਰੀਬ ਇਹਨਾਂ ਦੇ 50 ਮੁਲਾਜ਼ਮ ਟੋਟਲ 150 ਮੁਲਾਜ਼ਮ ਸਵੇਰ ਤੋਂ ਇੱਥੇ ਰੇਡ ਕਰ ਰਹੇ ਨੇ ਸਰਪ੍ਰਾਈਜ਼ ਚੈੱਕ ਕਰ ਰਹੇ ਹਨ ਕੁਝ ਵੀ ਮਿਲਦਾ ਹੈ ਸ਼ਾਮ ਤੱਕ ਸਾਨੂੰ ਸਾਰਾ ਕਲੀਅਰ ਹੋਏਗਾ ਕੀ ਮਿਲਿਆ ਕੀ ਨਹੀਂ ਮਿਲਿਆ ਤੇ ਇਸ ਤੋਂ ਇਲਾਵਾ ਸਾਰਾ ਅਸੀਂ ਇੱਥੇ ਚੈੱਕ ਕੀਤਾ ਹੈ ਇਹਨਾਂ ਦਾ ਜਿਹੜਾ ਕੁਝ ਬੈਰਕ ਸੈਕ ਹੈ ਉੱਥੇ ਕੀ ਚੱਲ ਰਿਹਾ ਹੈ ਕੀ ਨਹੀਂ ਚੱਲ ਰਿਹਾ ਹੈ ਤੇ ਅੱਜ ਦਾ ਇਹ ਪ੍ਰੋਗਰਾਮ ਸਿੱਖਿਆ ਕਿੰਨਾ ਸਕਸੈਸ ਕਿੰਨੀ ਮਿਲਿਆ ਜਿੰਨਾ ਚੈੱਕ ਕੀਤਾ ਦੇਖੋ ਸਕਸੈਸ ਦੀ ਜਿਹੜੀ ਗੱਲ ਹੈ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਇੱਥੇ ਜਿਹੜੇ ਮੁਲਾਜ਼ਮ ਅੰਦਰ ਹੈ ਹਾਲੇ ਚੈੱਕ ਕਰ ਰਹੇ ਨੇ ਉਹ ਸਾਰਾ ਕਨਸੋਲिडेट ਕਰਕੇ ਉਹ ਸ਼ਾਮ ਤੱਕ ਸਾਨੂੰ ਪਤਾ ਚੱਲੇਗਾ। ਮੈਡਮ ਇੱਕ ਤਾਂ ਜਿਹੜੇ ਪਿਛਲੇ ਸਮੇਂ ਦੇ ਵਿੱਚ ਕੁਝ ਮੁਲਾਜ਼ਮਾਂ ਦੀ ਵੀ ਇਨਵੋਲਵਮੈਂਟ ਆਈ ਸੀ ਉਹਨਾਂ ਦਾ ਵੀ ਰਿਕਾਰਡ ਚੈੱਕ ਕਰ ਰਹੇ ਜਾਂ ਉਹਨਾਂ ਨੂੰ ਵੀ ਚੈੱਕ ਕਰ ਰਹੇ ਜਾਂ ਸੁਬਹ ਜੇਪ ਪਰਮਿਸਰ ਚੈੱਕ ਕਰ ਰਹੇ। ਨਹੀਂ ਨਹੀਂ ਸਾਰੇ ਨੂੰ ਚੈੱਕ ਕਰੇ ਇਸੇ ਲਈ ਦੇ ਵਿੱਚ ਤੁਹਾਨੂੰ ਦੱਸਣਾ ਚਾਹਵਾਂਗੀ ਕਿ ਇੱਥੇ ਜਿਹੜੇ ਜੇਲ੍ਹ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮ ਹੈ ਤਿੰਨ ਮੁਲਾਜ਼ਮ ਉਹ ਵੀ ਫੜੇ ਗਏ ਨੇ। ਉਹਨਾਂ ਦੇ ਖਿਲਾਫ ਵੀ ਕਾਰਵਾਈ ਚੱਲ ਰਹੀ ਹੈ। ते बाकी जेड़े अपने जेल बाहरों कोई थ्रो करके फेंक के कोई ड्रग कोई मोबाइल वो सारा कुछ फेंकते हैं उन्होंने चेक किया गया कि आया किधर आया किन्ने का आया तो वो भी सारा चेक किया गया